ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। R S Organics and Vermicompost ਤੇ ਸਵਾਗਤ ਹੈ ਜੀ। ਆ ਦੇਖੋ ਜੀ, ਅਸੀਂ ਅੱਜ ਸੰਜੀਵਨੀ ਟਰਾਈਕੋਡਰਮਾ ਜਿਹੜੀ ਬਾਇਓਲੋਜੀਕਲ ਫੰਗਸ ਹੈਗੀ ਆ, ਉਹ ਅਸੀਂ ਪਾ ਕੇ ਅੱਜ ਅਸੀਂ ਸਪਰੇਅ ਕਰਕੇ ਫਿਰ ਅਸੀਂ ਅਸੀਂ ਖਾਦ ਤਿਆਰ ਕਰਨ ਜਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਅਸੀਂ ਆ ਪੰਪ ਵਿੱਚ ਜਿਹੜੀ ਆ ਇਹ ਟਰਾਈਕੋਡਰਮਾ, ਜਿਹੜੀ ਕਿ ਫੰਗੀਸਾਈਡ ਹੁੰਦੀ ਆ, ਜਿਹੜੀ ਮਿੱਤਰ ਫੰਗਸ ਹੁੰਦੀ ਆ ਤੇ ਜਿਹੜੀ ਫੰਗਸ ਨੂੰ ਖਾਂਦੇ ਆ ਜਿਹੜੇ ਜੀਵਾਣੂ ਆ, ਉਹ ਅਸੀਂ ਇਹਦੇ ਉੱਪਰ ਸਪਰੇਅ ਕਰਤੇ ਆ ਜੀ। ਤੇ ਇਹ ਜਿਹੜੇ ਜੀਵਾਣੂ ਆ, ਇਹ ਮਲਟੀਪਲਾਈ ਹੁੰਦੇ ਰਹਿੰਦੇ ਆ ਜੀ। ਤੇ ਇਹਦੇ ਨਾਲ ਕੀ ਆ ਕਿ ਜਦੋਂ ਵੀ ਤੁਸੀਂ ਇਹ ਖਾਦ ਬੂਟਿਆਂ ਨੂੰ ਪਾਉਂਦੇ ਹੋ ਤੇ ਇਹਦੇ ਨਾਲ ਕੀ ਆ ਵੀ ਬੂਟਿਆਂ ਵਿੱਚ ਫੰਗਸ ਨਹੀਂ ਆਉਂਦੀ ਤੇ ਬੂਟੇ ਬਹੁਤ ਵਧੀਆ ਗਰੋਥ ਕਰਦੇ ਹਨ ਤੇ ਉਹਨਾਂ ਦੇ ਰਿਜ਼ਲਟ ਵੀ ਬਹੁਤ ਵਧੀਆ ਆਉਂਦੇ ਹਨ। ਤੇ ਇਹ ਪਾਉਣ ਦੇ ਨਾਲ ਬੂਟਿਆਂ ਦੀ ਹੈਲਥ ਵੀ ਸਹੀ ਰਹਿੰਦੀ ਆ ਤੇ ਕਿਉਂਕਿ ਪਿਓਰ ਜੈਵਿਕ ਖਾਦ ਹੈਗੀ ਆ, ਜ਼ਹਿਰ ਮੁਕਤ ਹੈਗੀ ਆ, ਇਹਦੇ ਵਿੱਚ ਕੋਈ ਕੈਮੀਕਲ ਨਹੀਂ ਪਾਇਆ ਗਿਆ। ਤੇ ਇਸ ਕਰਕੇ ਇਹ ਫਲਾਂ, ਸਬਜ਼ੀਆਂ, ਬੂਟਿਆਂ ਤੇ ਕਿਚਨ ਗਾਰਡਨਿੰਗ ਲਈ ਬਹੁਤ ਹੀ ਲਾਭਕਾਰੀ ਆ। ਤੇ ਜੇ ਕਿਸੇ ਨੂੰ ਲੋੜ ਹੋਵੇ ਵਰਮੀ ਕੰਪੋਸਟ ਦੀ, ਹੁਣ ਸੀਜ਼ਨ ਆ, ਇਸ ਸੀਜ਼ਨ ਵਿੱਚ ਪਾਓ ਤੇ ਆਪਣੀ ਸਿਹਤ ਨੂੰ ਤੰਦਰੁਸਤ ਰੱਖੋ। ਘੱਟ ਤੋਂ ਘੱਟ ਆਪਣੀ ਕਿਚਨ ਗਾਰਡਨਿੰਗ ਵਾਸਤੇ ਜਾਂ ਆਪਣੇ ਫਲਾਂ, ਸਬਜ਼ੀਆਂ, ਬੂਟਿਆਂ ਦੇ ਦੀ ਸਿਹਤ ਵਾਸਤੇ, ਆਪਣੀ ਸਿਹਤ ਵਾਸਤੇ ਇਹਦਾ ਵਰਤੋਂ ਕਰੋ ਜੀ। ਤੇ ਜੇ ਕਿਸੇ ਨੂੰ ਲੋੜ ਹੋਵੇ ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦਾ ਜੀ, ਕਿਉਂਕਿ ਸਟਾਕ ਬਹੁਤ ਲਿਮਟਿਡ ਹੈਗਾ ਜੀ ਤੇ ਕੁਆਲਿਟੀ ਬਹੁਤ ਵਧੀਆ ਹੈਗੀ ਜੀ। ਧੰਨਵਾਦ ਫਰੈਂਡਸ।